ਪਿਕਾ ਸਾਹਿਬ ਪਿਛਲੇ ਦਿਨੀ ਵਿਧਾਨ ਸਭਾ ਦੇ ਵਿੱਚ ਇੱਕ ਪੋਸਟ ਦੀ ਖੇਤੀ ਦਾ ਜਿਹੜਾ ਬਹੁਤ ਵੱਡਾ ਜਿਹੜਾ ਮੁੱਦਾ ਘੁਮਰਾਇਆ ਔਰ ਹਰ ਇੱਕ ਦੇ ਚਿਹਰੇ ਦੇ ਉੱਪਰ ਲਾਲੀ ਆ ਗਈ ਸੀਗੀ ਪਰ ਇੱਕ ਗੱਲ ਹੋਈ ਸਰ ਮੈਂ ਮੰਤਰੀ ਸਾਹਿਬ ਨੂੰ ਬਹੁਤ ਪਿਆਰ ਕਰਦਾ ਸਾਡੇ ਬਹੁਤ ਸਤਿਕਾਰਯੋਗ ਨੇ ਜਦੋਂ ਮੰਤਰੀ ਸਾਹਿਬ ਨੇ ਕੁਐਸਚਨ ਕੀਤਾ ਸੀਗਾ ਤਾਂ ਮੰਤਰੀ ਸਾਹਿਬ ਨੇ ਨਾਂ ਦੇ ਵਿੱਚ ਜਵਾਬ ਦਿੱਤਾ ਲੋਕਾਂ ਦੇ ਵਿੱਚ ਰੋਸ ਹੈ ਮੈਂ ਮੰਤਰੀ ਸਾਹਿਬ ਨੂੰ ਬਚਾਉਣਾ ਚਾਹੁੰਦਾ ਕਿ ਹਾਪਕੀ ਕਿਸਾਨਾਂ ਦੇ ਵਿੱਚ ਵਿੱਚ ਉਹਨਾਂ ਦੇ ਹੱਕ 'ਚ ਨਾਰਾ ਮਾਰਨ ਦਾ ਸਰ ਬਹੁਤ ਵਧੀਆ ਹੋਏਗਾ ਇਹ ਲੋਕਾਂ 'ਚ ਜਾਣ ਜੋਗੇ ਰਹਿ ਜਾਣਗੇ ਸਰ ਬਹੁਤ ਬਹੁਤ ਧੰਨਵਾਦ ਮੈਂ ਇੱਕ ਗੱਲ ਕਰਦਾ ਚਾਈਨਾ ਬ੍ਰਿਟਿਸ਼ ਦੇ ਕੰਟਰੋਲ 'ਚ ਆ ਨਹੀਂ ਰਿਹਾ ਸੀ ਚਾਈਨਾ ਬ੍ਰਿਟਿਸ਼ ਦੇ ਕੰਟਰੋਲ 'ਚ ਆ ਨਹੀਂ ਰਿਹਾ ਸੀ ਉਹਨਾਂ ਨੇ ਉਹਨਾਂ ਨਾਲ ਲੜਾਈਆਂ ਲੜੀਆਂ ਤੇ ਚਾਈਨਾ ਨੇ ਉਹਨਾਂ ਨੂੰ ਹਰਾਤਾ ਲੇਕਿਨ ਫਿਰ ਬ੍ਰਿਟਿਸ਼ ਨੇ ਕੀ ਕੀਤਾ ਬੰਗਾਲ ਦੇ ਵਿੱਚ ਫੀਮ ਪੈਦਾ ਕਰਾਈ ਓਪੀਅਮ ਓਪੀਅਮ ਬਹੁਤ ਲੜੀਆਂ ਫੇਰ ਚਾਈਨਾ ਨੂੰ ਗੁਲਾਮ ਕੀਤਾ ਸੋ ਹਰੇਕ ਚੀਜ਼ ਦੇ ਪੋਜ਼ਿਟਿਵ ਨੈਗੇਟਿਵ ਵਿਚਾਰ ਕੇ ਹੀ ਕਿਸੇ ਚੀਜ਼ ਵੱਲ ਜਾਇਆ ਜਾ ਸਕਦਾ ਸੋ ਕੋਈ ਇੰਨਾ ਜ਼ਿਆਦਾ ਆਪਾਂ ਨੂੰ ਇਹਦੇ ਵਾਸਤੇ ਉਤਾਵਲੇ ਨਹੀਂ ਹੋਣੇ ਚਾਹੀਦਾ ਠੀਕ ਹੈ ਨਹੀਂ ਇਹ ਤਾਂ ਜਿਨ੍ਹਾਂ ਨੇ ਚਿੱਟਾ ਲਿਆਂਦਾ ਨਾ ਜੀ ਉਹਨਾਂ ਨੂੰ ਦੇਖਣਾ ਪੈਣਾ ਉਹਨਾਂ ਦਾ ਕੀ ਰਾਤਾ ਸੀ ਇਹ ਇਹ ਦੇਖਣਾ ਪੈਣਾ ਹਾਂ ਮਾਵਾ ਹੁੰਦੀ ਐ ਬਿਲਕਦੀ ਐ ਆਪਣੇ ਬੱਚਿਆਂ ਨੂੰ ਖੁਦ ਮਾਵਾ ਕਹਿੰਦੀਆਂ ਵੀ ਇਹਨਾਂ ਨੂੰ ਅੰਦਰ ਦੇ ਦਿਓ ਸੋ ਇਸ ਕਰਕੇ ਇਹ ਬਹੁਤ ਸੰਵੇਦਨਸ਼ੀਲ ਜਿਹੜਾ ਇਹ ਵਿਸ਼ਾ ਹੈ ਇਹਤੇ ਬਹੁਤ ਸੰਵੇਦਨਾ ਵਿਖਾਉਣੀ ਚਾਹੀਦੀ ਆਪਾਂ ਨੂੰ ਸ਼੍ਰੀ ਗੁਰਮੀਤ ਸਿੰਘ ਮੀਟ ਹੇਅਰ ਮਾਰਜੋ ਖੇਡ ਮੰਤਰੀ ਸਰ ਜਿਹੜਾ ਇਹ ਸਵਾਲ ਮੈਂਬਰ ਸਾਹਿਬ ਨੇ ਕੀਤਾ ਹੈ ਮੈਂ ਇਹਨਾਂ ਨੂੰ ਦੱਸਣਾ ਚਾਹਣਾ ਕਿ ਜਿਹੜਾ ਲਾਲੜੂ ਚ ਸਟੇਡੀਅਮ ਕਹਿ ਰਹੇ ਆ ਸਰ ਇਹਨਾਂ ਸਕੂਲ এডਿਕੇਸ਼ਨ ਦਾ ਸਟੇਡੀਅਮ ਹੈ ਕਿਉਂਕਿ ਇਹ ਕਮੇਟੀ ਨੇ ਜਿਹੜਾ ਗਰਾਊਂਡ ਹੈ ਇਹ ਸਕੂਲ ਨੂੰ ਟਰਾਂਸਫਰ ਕਰ ਦਿੱਤਾ ਸੀ ਤੇ ਜਿਹੜਾ ਖੇਡ ਵਿਭਾਗ ਆ ਉਹ ਜਿਹੜੀਆਂ ਖੇਡ ਡਿਪਾਰਟਮੈਂਟ ਦੀ ਜਿੱਥੇ ਪ੍ਰਾਪਰਟੀ ਆ ਜਿਹੜੇ ਸਾਡੇ ਖੇਡ ਸਟੇਡੀਅਮ ਆ ਉਹਨਾਂ ਨੂੰ ਹੀ ਅਸੀਂ ਅਪਗ੍ਰੇਡ ਕਰਦੇ ਆ ਸੋ ਫਿਲਹਾਲ ਇਹਨੂੰ ਅਪਗ੍ਰੇਡ ਕਰਨ ਦੀ ਕੋਈ ਸਰ ਜਿਹੜੀ ਤਜਵੀਜ਼ ਜਿਹੜੀ ਉਹ ਵਿਚਾਰ ਦੀ ਨਹੀਂ ਹੈ ਰੰਧਾਵਾ ਸਾਹਿਬ ਮਾਨੇ ਸਪੀਕਰ ਸਾਹਿਬ ਮੈਨੂੰ ਉਮੀਦ ਹੈ ਕਿ ਸਾਡੇ ਮੰਤਰੀ ਸਾਹਿਬ ਨੌਜਵਾਨ ਨੇ ਔਰ ਖੇਡ ਮੈਂ ਕਹਿੰਦਾ ਖੇਡ ਨੂੰ ਪ੍ਰਮੋਟ ਹੀ ਸਭ ਤੋਂ ਬਾਅਦ ਮੀਤ ਹਰਜੀ ਨੇ ਕੀਤਾ ਆ 2 ਸਾਲਾਂ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਨੂੰ ਲੈ ਕੇ ਜਿਹੜੇ ਨੌਜਵਾਨ ਬੱਚੇ ਬਾਹਰ ਨਿਕਲੇ ਆ ਇਸ ਕਰਕੇ ਜਿਹੜਾ ਲਾਲੂ ਏਰੀਆ ਦੀ ਮੈਂ ਤੁਹਾਨੂੰ ਸਟੇਡੀਅਮ ਦੀ ਗੱਲ ਕੀਤੀ ਆ ਲਾਲੂ ਹੰਡੇਸਰਾ ਦੀ ਆਬਾਦੀ 2.5 ਲੱਖ ਦੇ ਕਰੀਬ ਹੈ ਤੇ ਨਾਲ ਨਾਲ ਦੋ ਸ਼ਹਿਰ ਨੇ ਲਾਲੂ ਤੇ ਹੰਡੇਸਰਾ 35-40 ਕਿਲੋਮੀਟਰ ਦੇ ਅੰਦਰ ਕੋਈ ਸਟੇਡੀਅਮ ਨਹੀਂ ਹੈਗਾ ਜੀ ਐਡਾ ਵੱਡਾ ਏਰੀਆ ਹੈ ਕਿਰਪਾ ਕਰਕੇ ਸਰਕਾਰ ਨੂੰ ਇਹਦਾ ਧਿਆਨ ਦੇਣਾ ਚਾਹੀਦਾ ਔਰ ਨੌਜਵਾਨ ਸਾਡੇ ਮੰਤਰੀ ਨੇ ਮੈਨੂੰ ਤਾਂ ਉਮੀਦ ਹੈ ਵੀ ਵਿੱਚੋਂ ਕੋਈ ਰਾਹ ਰੂ ਲੱਭ ਕੇ ਤੇ ਕੋਈ ਛੋਟਾ ਮੋਟਾ ਕੋ 2-4 ਕਰੋੜ ਰੁਪਏ ਦਾ ਕੋਈ ਸ਼ਮਲਾਟ ਚਾਂਬਲਾਟ ਬਹੁਤ ਪਈ ਹੈ ਪੰਚਾਇਤੀ ਲੈਂਡ ਬਹੁਤ ਹੈ ਸਾਡੇ ਕੋਲ ਲਾਲੜੂ ਜਿੰਨੀ ਕੋ ਉਹਨੀ ਜਗ੍ਹਾ ਦਵਾ ਦੇਾਂਗੇ ਕੋਈ ਅਸੀਂ ਮੁਹਾਲੀ ਖੇਡਣ ਆਉਂਦੇ ਨੇ ਬੱਚੇ ਸਟੇਡੀਅਮ ਚ ਤੇ ਲਾੜੂ ਜਰੂਰ ਇਹਦਾ ਕੋਈ ਨਾ ਕੋਈ ਹੱਲ ਕੱਢ ਕੇ ਦਿੱਤਾ ਜਾਵੇ ਧੰਨਵਾਦ ਜੀ ਮੰਤਰੀ ਜੀ ਸਰ ਮਾਨਯੋਗ ਮੈਂਬਰ ਸਾਹਿਬ ਨੇ ਰਾਹ ਕੱਢਣ ਦੀ ਗੱਲ ਕੀਤੀ ਹੈ ਸਰ ਇਸੇ ਗਰਾਊਂਡ ਦਾ ਰਾਹ ਕੱਢ ਲੈਣੇ ਆ ਸਕੂਲ ਐਜੂਕੇਸ਼ਨ ਮਿਨਿਸਟਰ ਸਾਹਿਬ ਕਿਉਂਕਿ ਅਸੀਂ ਬਜਟ ਚ ਵੀ ਰੱਖਿਆ ਕਿ ਜਿਹੜੀਆਂ ਨਰਸਰੀਜ਼ ਪੂਰੇ ਪੰਜਾਬ ਦੇ ਵਿੱਚ ਬਾਨੀਆਂ ਨੇ ਸਪੋਰਟਸ ਵੈਸੇ ਹਜ਼ਾਰ ਦੀ ਤਜਵੀਜ਼ ਹੈ ਪਹਿਲੇ ਫੇਸ ਚ 250 ਨਰਸਰੀ ਬਣ ਰਹੀਆਂ ਤਾਂ ਹਰ ਹਲਕੇ ਚ ਦੋ ਜਾਂ ਤਿੰਨ ਬਾਨੀਆਂ ਨੇ ਸੋ ਸਾਨੂੰ ਸਕੂਲ ਡਿਪਾਰਟਮੈਂਟ ਐਨਓਸੀ ਦੇ ਦੇ ਅਸੀਂ ਇੱਥੇ ਸਪੋਰਟਸ ਨਰਸਰੀ ਜਿਹੜੀ ਆ ਬਣਾਵਾਂਗੇ ਇਹਨੂੰ ਅਪਗ੍ਰੇਡ ਵੀ ਕਰ ਦਾਂਗੇ ਤੇ ਇੱਕ ਪੱਕਾ ਕੋਚ ਵੀ ਜਿਹੜਾ ਇੱਥੇ ਲਗਾ ਦੇਵਾਂਗੇ ਤੇ ਨਾਲ ਡੇਲੀ 60 ਬੱਚਿਆਂ ਡਾਈਟ ਵੀ ਜਿਹੜੀ ਆ ਉਹਨਾਂ ਨੂੰ ਦਿੱਤੀ ਜਾਊਗੀ। ਕੀ ਬਾਤ ਆ ਇਹ ਤਾਂ ਬੜੇ ਮਿਹਰਬਾਨ ਹੋਏ ਹੋ। ਮੈਂ ਮੰਤਰੀ ਜੀ ਦਾ ਧੰਨਵਾਦ ਕਰਦਾ ਸਪੀਕਰ ਸਾਹਿਬ ਤੁਹਾਡੇ ਜਰੀਏ ਵੈਸੇ ਮੈਂ ਇਹੀ ਅਪਗ੍ਰੇਡ ਕਰਾਉਣਾ ਸੀ ਮੈਨੂੰ ਮੈਨੂੰ ਲੱਗਦਾ ਵੀ ਇਜੀ ਵੀ ਇਹੀ ਹੋਏਗਾ ਬਹੁਤ ਵੱਡਾ ਸਟੇਡੀਅਮ ਹੈ ਤੇ ਹੋਰ ਜਗ੍ਹਾ ਗੱਫੇ ਤੁਸੀਂ ਕਾਫੀ ਮੰਤਰੀ ਸਾਹਿਬ ਨੇੜੇ ਨੇੜੇ ਸੰਗਰੂਰ ਨੂੰ ਦਿੱਤੇ ਬੜੀ ਖੁਸ਼ੀ ਆ ਭਡੇਰਾਵਸੀ ਮੇਰਾ ਵਾਲਾ ਇਲਾਕਾ ਬਿਲਕੁਲ ਹੀ ਪਵਾਦਾ ਜੀ ਉਧਰ ਕੰਨੀ ਮਾੜਾ ਮੋਟਾ ਥੋੜਾ ਧਿਆਨ ਕਰ ਲਿਓ ਵੋਟਾਂ ਬਹੁਤ ਪਾਵਾਂ ਜੀ ਅੱਜ ਵਾਰ ਥੋੜਾ ਸਾ ਧਿਆਨ ਕਰਿਓ ਸਟੇਡੀਅਮ ਕੀ ਲੋੜ ਆ ਵਾਹ ਥੈਂਕਿਊ ਥੈਂਕਿਊ ਜੀ ਸਦਾ ਅਜੀਤਪਾਲ ਸਿੰਘ ਕੋਲੀ ਅੱਗੇ ਚੱਲੀਏ ਜੀ ਕੋਈ ਗੱਲ ਫੇਰ ਕਰ ਲੈਂਦੇ ਸਾਰੇ ਕੁਐਸਚਨ ਹੋ ਜਾਣ 0 ਆਊਟ ਬੋਲ 0 ਆਊਟ ਬੋਲ 0 ਆਊਟ ਸਰ ਕੁਐਸਚਨ ਜੀ ਕੋਲੀ ਸਾਹਿਬ 0 ਆਊਟ ਬੋਲੇ ਸੁੱਖੀ ਜੀ ਕੋਈ ਗੱਲ ਨਹੀਂ ਇੱਥੇ ਹੀ ਚਲੋ ਬੈਠੋ ਜੀ ਬੈਠੋ ਜੀ ਕੋਲੀ ਸਾਹਿਬ ਹੁਣ ਮੀਆਂ ਬੀਬੀ ਰਾਜੀ ਧੰਨਵਾਦ ਸਪੀਕਰ ਸਾਹਿਬ ਸੁੱਖੀ ਜੀ ਅਸੀਂ ਜੀ ਸਰ ਤੁਹਾਡੇ ਗੋਣ ਗਾਣੇ ਆ ਉਨੇ ਮਾਰਾਈ ਪੰਜਾਬ ਪੀਰ ਦੇ ਕੋਲ ਮੰਗਾ ਦੇ ਵਿੱਚ 2016 ਦੇ ਵਿੱਚ ਜਦੋਂ ਸ਼੍ਰੋਮਣੀ ਕਾਲੇ ਦਾ ਭਾਜਪਾ ਦੀ ਸਰਕਾਰ ਸੀ ਮੰਗਾ ਸਿਟੀ ਦੇ ਵਿੱਚ 87.45 ਲੱਖ ਦੇ ਨਾਲ ਇੱਕ ਸਟੇਡੀਅਮ ਬਣਾਉਣ ਲਈ ਉੱਥੇ ਪੈਸੇ ਰਿਲੀਜ਼ ਹੋਏ ਔਰ 5 ਲੱਖ ਪ੍ਰੋਫੈਸਰ ਪ੍ਰਿੰਸ ਜਨਮ ਅਜ਼ਮ ਉਸ ਵੇਲੇ ਦੇ ਐਮਪੀ ਸੀ ਉਹ ਨਹੀਂ ਵੀ ਦਿੱਤੇ ਔਰ ਉਹ ਸਟੇਡੀਅਮ ਬਣਨਾ ਸ਼ੁਰੂ ਹੋ ਗਿਆ ਮੇਨ ਟਾਈਮ ਥੋੜਾ ਅਗਲੇ ਸਾਰੇ ਜਿਹੜੀ ਕਾਂਗਰਸੀ ਸਰਕਾਰ ਆ ਗਈ ਉੱਥੇ ਕੋਈ 40-45 ਲੱਖ ਰੁਪਏ ਦਾ ਕੰਮ ਹੋਇਆ ਠੇਕੇਦਾਰ ਭੱਜ ਗਿਆ। ਔਰ ਉਸ ਤੋਂ ਬਾਅਦ ਕੰਮ ਉਹ ਜਿਹੜਾ ਸਟੇਡੀਅਮ ਦਾ ਕੰਮ ਉੱਥੇ ਰਹਿ ਗਿਆ। ਉਹਦੀ ਇਨਕੁਆਰੀਆਂ ਸ਼ੁਰੂ ਕਰਾਤੀਆਂ। ਜਿਹੜਾ ਉਹ 40-45 ਲੱਖ ਰੁਪਏ ਉਹਨੇ ਕੰਮ ਕੰਪਲੀਟ ਨਹੀਂ ਕੀਤਾ। ਨਾ ਸਟੇਡੀਅਮ ਕੰਪਲੀਟ ਹੋਇਆ, ਨਾ ਪੂਰੇ ਪੈਸੇ ਲੱਗੇ। ਪਰ ਉਹ ਲੈ ਠੇਕੇਦਾਰ ਸੀ ਉਹ 40-45 ਲੱਖ ਰੁਪਏ ਲੈ ਕੇ ਸਰਕਾਰ ਦਾ ਭੱਜ ਗਿਆ। ਸੋ ਮੇਰੀ ਤੇ ਬੇਨਤੀ ਤੁਹਾਨੂੰ ਇਹੀ ਮੈਂ ਪੁੱਛਣਾ ਚਾਹਣਾ ਕੋਈ ਅਜਿਹਾ ਕਾਨੂੰਨ ਹੈ ਕਿ ਲੋਕ ਜਿਹੜਾ ਸਰਕਾਰੀ ਪੈਸਾ ਲੈ ਕੇ ਭੱਜ ਜਾਂਦੇ ਆ ਸਰਕਾਰਾਂ ਬਦਲਦੀਆਂ ਰਹਿਣੀਆਂ। بس ਉਹਦਾ ਪੈਸਾ ਲੋਕਾਂ ਦਾ ਪੈਸਾ ਜਿਹੜਾ 40-45 ਲੱਖ ਰੁਪਏ ਲੈ ਕੇ ਭੱਜ ਗਿਆ ਕਿ ਉਹਦੀ ਰਿਕਵਰੀ ਲਈ ਕੋਈ ਸਰਕਾਰ ਇਸ ਤਰ੍ਹਾਂ ਦਾ ਕੋਈ ਯਤਨ ਕਰ ਸਕਦੀ ਕਿ ਲੋਕਾਂ ਦਾ ਪੈਸਾ ਔਰ ਬੰਗਿਆਂ ਦੇ ਵਿੱਚ ਉਸ ਘਟ ਘਟ ਟੁਕੜ ਸਟੇਡੀਅਮ ਪੂਰਾ ਹੋ ਸਕੇ ਧੰਨਵਾਦ ਸਵਾਲ ਵੱਖਰਾ ਜੇ ਮੰਤਰੀ ਜਵਾਬ ਦੇਣਾ ਚਾਹੁੰਦੇ ਤਾਂ ਮੰਤਰੀ ਜੀ ਸਰ ਮੈਂ ਕਿਉਂਕਿ ਸਵਾਲ ਤਾਂ ਵੱਖਰਾ ਬਣਦਾ ਪਰ ਜੇ ਕੋਈ ਠੇਕੇਦਾਰ ਕੰਮ ਪੂਰਾ ਨਹੀਂ ਕਰਦਾ ਉਹਦੇ ਕੰਮ ਚ ਕਮੀ ਪੇਸ਼ੀ ਹੈ ਤਾਂ ਸਰਕਾਰ ਸਰ ਉਹਨੂੰ ਬਲੈਕਲਿਸਟ ਜਿਹੜਾ ਉਹ ਕਰ ਦਿੰਦੀ ਐ ਤੇ ਮੈਂ 100% ਸ਼ੋਰ ਹਾਂ ਵੀ ਉਹ ठेकेदार ਨੂੰ ਵੀ ਜ਼ਰੂਰ ਬਲੈਕਲਿਸਟ ਆ ਜਿਹੜਾ ਉਹ ਕਰ ਦਿੱਤਾ ਗਿਆ ਹੋਊਗਾ ਤੇ ਬਾਕੀ ਮੈਂਬਰ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿ ਜਿਹੜਾ ਵੀ ਕੋਈ ਉਹ ਗਰਾਊਂਡ ਦੇ ਵਿੱਚ ਕੋਈ ਤੁਸੀਂ ਹੋਰ ਕਿਉਂਕਿ ਨਾ ਅਸੀਂ ਮੇਨਤਰ ਜੀ ਇਸ ਸਰਕਾਰ 'ਚ ਇਹ ਦਿੱਤੀ ਐ ਕਿ ਵੱਡੇ ਸਟੇਡੀਅਮ ਬਣਾਉਣ ਦੇ ਨਾਲੋਂ ਗਰਾਊਂਡ ਬਣਾਉਣ ਨੂੰ ਜਿਹੜੀ ਪ੍ਰੈਫਰੈਂਸ ਆ ਉਹ ਦਿੱਤੀ ਐ ਕਿਉਂਕਿ ਕਈ ਜਗ੍ਹਾ ਤੇ ਸਰ ਬਹੁਤ ਵੱਡੀਆਂ ਵੱਡੀਆਂ ਪੌੜੀਆਂ ਕਮਰੇ ਬਣ ਜਾਂਦੇ ਆ ਪਰ ਜਿੱਥੇ ਜਿਹੜਾ ਖੇਡਣ ਲਈ ਬੱਚਿਆਂ ਨੂੰ ਚਾਹੀਦਾ ਉਹ ਗਰਾਊਂਡ ਵਾਲਾ ਕੰਮ ਵਿੱਚ ਹੀ ਰਹਿ ਜਾਂਦਾ ਸੋ ਅਸੀਂ ਮੇਨ ਜਿਹੜੀ ਪ੍ਰਾਇੋਰਟੀ ਜਿਹੜੀ ਗਰਾਊਂਡ ਨੂੰ ਹੈ ਜੇ ਗਰਾਊਂਡ ਦੇ ਵਿੱਚ ਕੋਈ ਕਮੀ ਪੇਸ਼ੀ ਹੈ ਉਹਨੂੰ ਕੋਈ ਅਪਗ੍ਰੇਡ ਕਰਨਾ ਹੈ ਜਿੱਥੇ ਬੱਚੇ ਖੇਡਦੇ ਆ ਉਹਦੇ ਲਈ ਮੈਨੂੰ ਆ ਕੇ ਮਿਲ ਲੈਣ ਜੀ ਉਹਦੇ ਲਈ ਅਸੀਂ ਪੈਸੇ ਜ਼ਰੂਰ ਦੇ ਦਾਂਗੇ ਥੈਂਕ ਯੂ ਥੈਂਕ ਯੂ ਅਮੋਲਕ ਜੀ ਆਪਾਂ ਅੱਗੇ ਚੱਲੀਏ ਕਿ ਕੋਈ ਜ਼ਰੂਰੀਅਤ ਕਰ ਲਓ ਅਮੋਲਕ ਧੰਨਵਾਦ ਸਪੀਕਰ ਸਾਹਿਬ ਗਰਾਊਂਡ ਦੀ ਗੱਲ ਕੀਤੀ ਹੈ ਜੀ ਮੈਂ ਵੀ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਮੈਨੂੰ ਜੈਤੋ ਵਾਲੇ ਆਏ ਕਹਿੰਦੇ ਆ ਵੀ ਮੰਤਰੀ ਸਾਹਿਬ ਤਾਂ ਤੇਰੇ ਨਾਲ ਦੇ ਪੜੇ ਆ ਕਾਲਜ ਦੇ ਤੇ ਉਹ ਇੱਕ ਗਰਾਊਂਡ ਦਾ ਲੋਡ ਕਰਾ ਲਾ ਸਾਡੇ ਜੈਤੋ ਵਾਲਾ ਗਰਾਊਂਡ ਹੈ ਜੀ ਬਹੁਤ ਵਾਰੀ ਤੁਹਾਨੂੰ ਮਤਲਬ ਭੇਜੀ ਆ ਉਹਦੇ ਵੱਲ ਵੀ ਧਿਆਨ ਦਿਓ ਜੀ ਮੜਾ ਜਾ ਧਿਆਨ ਦੇ ਦਿਆ ਜੋ ਜੀ ਮੰਤਰੀ ਜੀ ਬਈ ਸ੍ਰੀ ਸਦਾ ਅਜੀਤਪਾਲ ਸਿੰਘ ਕੋਹਲੀ ਸਾਹਿਬ ਥੈਂਕ ਯੂ ਸਪੀਕਰ ਸਾਹਿਬ ਕੁਐਸਚਨ ਨੰਬਰ 1068 ਟੇਕਿੰਗ ਐਕਸ਼ਨ ਅਗੇਂਸਟ ਇਲੀਗਲ ਓਕਿਊਪੈਂਟਸ ਇਨ ਗਵਰਨਮੈਂਟ ਰੈਜ਼ੀਡੈਂਸੀਜ਼ ਇਨ ਪਟਿਆਲਾ ਜੀ ਸਰਦਾਰ ਹਰਪਜਨ ਸਿੰਘ ਲੋਕ ਨਿਰਮਾਣ ਮੰਤਰੀ ਮਾਨਯੋਗ ਸਪੀਕਰ ਸਾਹਿਬ ਇਸ ਸਮੇਂ ਲੋਕ ਨਿਰਮਾਣ ਵਿਭਾਗ ਦੀਆਂ ਸਰਕਾਰੀ ਕੋਠੀਆਂ ਵਿੱਚ 10 ਅਲੋਟੀ ਇਹੋ ਜਿਹੇ ਨੇ ਜੋ ਆਪਣੀ ਮਿਆਦ ਤੋਂ ਵੱਧ ਸਮੇਂ ਸਾਹ ਵੱਧ ਸਮੇਂ ਕਾਰਨ ਨਜਾਇਜ਼ ਤੌਰ ਤੇ ਰਹਿ ਰਹੇ ਨੇ ਇਹ ਕਿਹੜੇ ਕਿਹੜੇ ਮਹਾਂਪੁਰਸ਼ ਆ ਮੜਾ ਜੀ ਦੱਸਿਓ ਸਹੀ ਪਤਾ ਲੱਗ ਜੇ ਹਾਂਜੀ ਜੀ ਮੈਂ ਕਿਹੜੇ ਕਿਹੜੇ ਮਹਾਂਪੁਰਸ਼ ਆ ਇਹ ਪੰਜਾਬ ਨੂੰ ਪਤਾ ਲੱਗ ਜੇ ਇਹ ਦੇਖੋ ਜੀ ਜਿਹੜੇ ਜਿਨ੍ਹਾਂ ਦੇ ਟਾਈਮ ਲੰਘ ਜਾਂਦੇ ਆ ਜਾਂ ਟਰਾਂਸਫਰ ਹੋ ਜਾਂਦੀਆਂ ਜਾਂ ਰਿਟਾਇਰ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਛੱਡਦੇ ਨਹੀਂ ਵੈਸੇ ਤਾਂ ਚਲੋ ਇਹ ਆਪਣੇ ਸਰਕਾਰ ਦੇ ਵਿੱਚ ਵੀ ਆਪਾਂ ਕੰਮ ਸ਼ੁਰੂ ਕੀਤਾ ਸੀ ਇਹੋ ਜਿਹਾ ਤੇ ਮੁਲਾਜ਼ਮਾਂ ਤੱਕ ਵੀ ਪਹੁੰਚ ਗਿਆ ਸਰਕਾਰ ਦੇ ਅਧਿਕਾਰੀ ਮੰਤਰੀ ਐਮ ਐਲ ਏ ਇਤਨਾ ਸ਼ੁਰੂ ਹੋਇਆ ਤੇ ਮੈਂ ਸਮਝਦਾ ਪੀ ਇਹ ਉਥੋਂ ਹੀ ਇਹ ਟ੍ਰੈਂਡ ਜਿਹੜਾ ਹੈ ਇਧਰ ਨੂੰ ਵੀ ਸ਼ੁਰੂ ਹੋ ਗਿਆ ਯਾਰ ਅਚਨਚੇਤ ਚੈਕਿੰਗ ਜਿਹੜੀ ਆ ਉਹ ਅਸੀਂ ਜਦੋਂ ਕਰਦੇ ਆ ਉਲਟੀਆਂ ਦੀ ਕਰਮਚਾਰੀਆਂ ਦੀ ਸੋ ਜਿਹੜੇ ਵੀ ਨਜਾਇਜ਼ ਵਿਅਕਤੀ ਰਹਿ ਰਹੇ ਹੁੰਦੇ ਨੇ ਉਹਨਾਂ ਨੂੰ ਇੱਕ ਪੰਜਾਬ ਪਬਲਿਕ ਪ੍ਰਮਿਸਿਸ ਐਂਡ ਲੈਂਡ ਐਕਟ 1973 ਦੀ ਧਾਰਾ 4 ਤੇ 5 ਅਧੀਨ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਂਦੀ ਆ ਨੌ ਜਿਹੜੇ ਨੇ ਉਹਨਾਂ ਦੇ ਜੜੀ ਆ ਉਹ ਕਾਨੂੰਨੀ ਕਾਰਵਾਈ ਉਹਨਾਂ ਦੇ ਉੱਤੇ ਚੱਲ ਰਹੀ ਆ ਔਰ ਇੱਕ ਅਜੇ ਇਵਿਕਸ਼ਨ ਵਾਲਾ ਆ ਉਹਨੂੰ ਵੀ ਇਵਿਕਸ਼ਨ ਨੋਟਿਸ ਜਿਹੜਾ ਆ ਉਹ ਦਿੱਤਾ ਹੋਇਆ ਕੋਲੀ ਸਾਹਿਬ ਹਾਂਜੀ ਜੀ ਚਲੋ ਹੁਣ ਮੈਂਬਰ ਸਾਹਿਬ ਨੇ ਗੱਲ ਕਰ ਹੀ ਦਿੱਤੀ ਹੈ ਕਿ ਮੈਂ ਮੁਲਾਜ਼ਮਾਂ ਦੇ ਤੇ ਨਾਂ ਜਿਹੜੇ ਬਾਅਦ ਚ ਰਹਿ ਰਹੇ ਨੇ ਉਹਨਾਂ ਦੇ ਜਿਹੜੀ ਆ ਡਿਟੇਲ ਦੂੰਗਾ ਮੈਂ ਇੱਕ ਗੱਲ ਜ਼ਰੂਰ ਕਰੂੰਗਾ ਕਿ ਕੋਠੀ ਨੰਬਰ 47 ਸੈਕਟਰ 2 ਦੇ ਵਿੱਚ ਸਰਦਾਰ ਮਨਪੀਰ ਸਿੰਘ ਬਾਦਲ ਸਾਹਿਬ ਕੋਲ ਸੀਗੀ ਜੀ ਉਹ ਦੇਖੋ ਉਹਨਾਂ ਨੂੰ ਬਕਾਇਦਾ ਜਿਹੜੀਆਂ ਨੇ ਉਹ ਚਿੱਠੀਆਂ ਕੱਡੀਆਂ ਗਈਆਂ ਔਰ ਜਿੱਦਾਂ ਕੋਠੀ ਦਾ ਜੋ ਕੁਝ ਵਿੱਚ ਛੱਡ ਕੇ ਗਏ ਨੇ ਉਦੇ ਵਿੱਚੋਂ ਜੋ ਕੁਝ ਘੱਟ ਸੀਗਾ ਡਾਈਨਿੰਗ ਟੇਬਲ ਇੱਕ ਉਥੇ ਨਹੀਂ ਸੀਗਾ ਹੈਗਾ ਸੁਣ ਲਿਓ ਜੀ ਹੁਣ ਸੁਣ ਲਿਓ ਧਿਆਨ ਨਾਲ ਇੱਕ ਡਾਈਨਿੰਗ ਚੇਅਰ ਨਹੀਂ ਸੀਗੀ ਜੀ ਆਈਗੀ ਆ 10 10 ਡਾਈਨਿੰਗ ਚੇਅਰ ਨਹੀਂ ਸੀਗੀਆਂ ਹੈਗੀਆਂ ਇੱਕ ਸਰਵਿਸ ਟ੍ਰੋਲੀ ਨਹੀਂ ਸੀਗੀ ਆਗੀ ਤੇ ਇੱਕ ਰੈਕਲਾਈਨਰ ਸੋਫਾ ਨਹੀਂ ਸੀਗਾ ਹੈਗਾ ਠੀਕ ਆ ਜੀ ਬਾਜਾ ਸਾਹਿਬ ਕੁਝ ਕਹਿਣਾ ਚਾਹੁੰਦੇ ਆ ਹਾਂ ਜੀ ਹਾਂ ਜੀ ਕਹੋ ਜੀ ਹਰਪਜਨ ਸਿੰਘ ਜੀ ਇੰਨੀਆਂ ਚਿੱਠੀਆਂ ਨਾ ਲਿਖਿਆ ਕਰੋ ਕੱਲ ਦਾ ਉਹਨਾਂ ਨੂੰ ਵਿਚਾਰਾਂ ਨੂੰ ਮਾਇਨਰ ਹਟਾਇਆ ਕਰ। ਕਰਤਕੀ ਨਾ ਹੀ ਕੰਮ ਕਰੋ ਤੁਸੀਂ ਇੰਨੀਆਂ ਸਖਤ ਚਿੱਠੀਆਂ ਲਿਖਦੇ ਹੋ ਉਹ ਵਿਚਾਰੇ ਬਠੰਡੇ ਪਏ ਤੁਸੀਂ ਉਹਨਾਂ ਦੇ ਮੈਂ ਮੈਂ ਬਿਲਕੁਲ ਨਹੀਂ ਸੀਗਾ 14 14 ਮੈਂਬਰ ਸਾਹਿਬ ਨੇ ਪੁੱਛਿਆ ਸਾਹਮਣੇ ਤੇ ਤਾਂ ਮੈਨੂੰ ਦੱਸਣਾ ਪਿਆ ਮੈਨੂੰ ਵੀ ਪਤਾ ਹੈ। ਮੈਂ ਨਹੀਂ ਸੀਗਾ 14 14 ਉਹਨਾਂ ਨੇ ਸਵਾਲ ਪੁੱਛਿਆ ਤੇ ਤਾਂ ਕਰਕੇ ਮੈਂ ਜਵਾਬ ਦਿੱਤਾ ਜੀ। ਜੀ ਕੋਲੀ ਸਾਹਿਬ